ਭਾਈ ਮਹਿਤਾਬ ਸਿੰਘ ਹੋਰਾਂ ਦਾ ਜਿਹੜਾ ਸਫ਼ਰ ਹੈ, ਉਹਦੀ ਸ਼ੁਰੂਆਤ ਕਦੋਂ ਹੁੰਦੀ ਹੈ, ਕਿੱਥੋਂ ਭਾਈ ਸਾਹਿਬ, ਕਿਵੇਂ ਜਨਮ ਹੁੰਦਾ ਭਾਈ ਸਾਹਿਬ ਦਾ, ਕਿੱਥੇ ਔਰ ਅ, ਕਿਸ ਤਰੀਕੇ ਦੇ ਨਾਲ ਭਾਈ ਸਾਹਿਬ ਬ੍ਰੌਟ ਅਪ ਹੁੰਦੇ ਆ?
ਇਹ ਦਾਸ ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹਾ, ਪਿੰਡ ਚੌਂਤੀ ਪੀਐਸ, ਬੁੱਢੇ ਜੌੜ ਦੇ ਲਾਗੇ,
ਜੀ ਜੀ
ਉੱਥੋਂ ਦੇ ਵਸਨੀਕ ਹੈ। ਪਿਤਾ ਜੀ ਦਾ ਨਾਮ ਬੀਕਾ ਸਿੰਘ ਹੈ, ਮਾਤਾ ਜੀ ਦਾ ਨਾਮ ਮਨਜੀਤ ਕੌਰ ਹੈ ਤੇ ਅਸੀਂ ਚਾਰ ਭੈਣ ਭਰਾ।
ਹੂੰ ਜੀ।
ਉੱਥੇ ਸਤਿਗੁਰਾਂ ਦੀ ਕਿਰਪਾ ਸਦਕਾ ਉੱਥੇ ਧਰਤੀ ਤੇ ਉਹਨਾਂ ਦੀ ਮਾਂ ਦੀ ਗੋਦ ਵਿੱਚ ਪਲੇ ਆ।
ਜੀ।
ਤੇ ਸ- ਜਿਹੜੀ ਸਕੂਲ ਦੀ ਪੜ੍ਹਾਈ ਆ ਉਹ ਘੱਟ ਆ ਮੇਰੀ। ਉਹ ਬਾਬਾ ਜੀ ਦੇ ਨਾਲ ਬਹੁਤ ਪਿਆਰ ਸੀ ਮਾਤਾ ਪਿਤਾ ਦਾ, ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਵਾਲੇ।
ਜੀ। ਜੀ।
ਮੈਂ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਦਮਦਮੀ ਟਕਸਾਲ ਚ ਆ ਗਿਆ ਸੀ ਤੇ ਮੇਰਾ ਖਿਆਲ ਹੈ ਕਿ ਨੌ ਦਸ ਸਾਲ ਦੀ, ਬਾਰਾਂ ਤੇਰਾਂ ਸਾਲ ਦੀ ਉਮਰ 'ਚ ਮੈਂ ਸੰਥਿਆ ਕਰ ਲਈ ਸੀ ਲੜੀਵਾਰ।
ਚੜ੍ਹਦੀ ਕਲਾ ਜੀ। ਜੀ, ਪਹਿਲੀ ਸੰਥਿਆ ਤੁਹਾਡੀ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਹੋ ਗਈ ਸੀ।
ਹਾਂ, ਹੋ ਗਈ ਸੀ। ਯਾਨੀ ਕਿ ਤਿੰਨ ਸੰਥਿਆ ਕੀਤੀਆਂ, ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਕੰਪਲੀਟ ਕੀਤੀਆਂ।
ਜੀ।
ਤੇ ਮੇਰੇ ਉਸਤਾਦ ਜੀ ਸੁੱਚਾ ਸਿੰਘ ਜੀ, ਜਿਨ੍ਹਾਂ ਤੋਂ ਮੈਂ ਸੰਥਿਆ ਲਈ।
ਜੀ,
ਉਪਰੰਤ ਸੰਥਿਆ ਕਰਕੇ ਮੈਂ ਪਿੰਡ ਚਲੇ ਗਿਆ ਸੀ।
ਹੂੰ
ਮੈਨੂੰ ਬਾਬਾ ਜੀ ਨੇ ਵਾਪਸ ਬੁਲਾਇਆ, ਹਾਂ, ਫਿਰ ਮਾਤਾ ਪਿਤਾ ਨੂੰ ਕਿਹਾ ਇਹਦਾ ਲਾਲਚ ਨਾ ਕਰੋ, ਇਹਨੇ ਕੀਰਤਨੀਆ ਬਣਨਾ।
ਬਾਬਾ ਠਾਕੁਰ ਸਿੰਘ ਜੀ ਨੇ।
ਹਾਂ, ਉਦੋਂ ਬਾਅਦ ਚ ਫਿਰ ਮੈਂ ਕੀਰਤਨ ਸ਼ੁਰੂ ਕੀਤਾ ਤੇ ਹੌਲੀ ਹੌਲੀ ਸਮਾਂ ਪੈਂਦਾ ਗਿਆ। ਬਾਬਾ ਜੀ ਨੇ ਬਹੁਤ ਹੀ ਯਾਨੀ ਕਿ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ, ਬਹੁਤ ਬਖਸ਼ਿਸ਼ਾਂ ਕੀਤੀਆਂ ਬਚਪਨ 'ਚ, ਉਹ ਅੱਜ ਤੁਹਾਡੇ ਸਾਹਮਣੇ ਹੈ।
ਬਿਲਕੁਲ।
ਉਸ ਤੋਂ ਉਪਰੰਤ ਬਾਬਾ ਜੀ ਦੀ ਬਰਸੀ ਤੇ ਮੈਂ ਪਹਿਲੀ ਸੀਡੀ ਕੀਤੀ, ਜਦੋਂ ਬਾਬਾ ਜੀ ਦੋ ਹਜ਼ਾਰ ਚਾਰ 'ਚ ਪੂਰੇ ਜੋਤੀ ਜੋਤ ਸਮਾਏ
ਜੀ।
ਤੇ ਉਦੋਂ ਮੈਂ ਬਰਸੀ ਤੇ ਸ਼ਬਦ, ਅਜੇ ਮੇਰੀ ਸੀਡੀ ਨਹੀਂ ਸੀ ਆਈ, ਕਿਨਕਾ ਇੱਕ ਜੀ ਜੀ ਬਸਾਵੇ, ਸ਼ਾਇਦ ਆਪ ਜੀ ਨੇ ਸਰਵਣ ਕੀਤਾ।
ਜੀ।
ਬਾਬਾ ਜੀ ਦੀ ਬਰਸੀ ਤੇ ਮੁੜ ਕੇ ਦੋ ਹਜ਼ਾਰ ਪੰਜ ਜਾਂ ਛੇ ਦੇ ਵਿੱਚ ਉਹ ਸੀਡੀ ਕੀਤੀ, ਉਹ ਅੱਜ ਵੀ ਸੰਗਤਾਂ ਬਹੁਤ ਪਿਆਰ ਦਿੰਦੀਆਂ। ਉਸ ਤੋਂ ਉਪਰੰਤ ਚੱਲ ਸੋ ਚੱਲ ਹੈ ਤੇ ਸਾਰੀਆਂ ਬਖਸ਼ਿਸ਼ਾਂ ਮਹਾਂਪੁਰਸ਼ਾਂ ਨੇ ਗੁਰੂ ਤੋਂ ਸਾਨੂੰ ਲੈ ਕੇ ਦਿੱਤੀਆਂ, ਜੋ ਵੀ ਅੱਜ ਸਾਡਾ ਵਜੂਦ ਆ ਉਹਨਾਂ ਕਰਕੇ ਹੈ।
ਜੀ। ਜੀ। ਹੂੰ
ਤੇ ਕੁਛ ਕਈ ਕੀਰਤਨੀਆਂ ਨੂੰ ਸੁਣ ਕੇ ਆਪਾਂ ਜਿਵੇਂ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ, ਮੈਂ ਪ੍ਰਭਾਵਿਤ ਹੋਇਆ ਸੰਤ ਨਿਰੰਜਨ ਸਿੰਘ ਜਵੱਦੀ ਕਲਾਂ ਵਾਲਿਆਂ, ਕਿਉਂਕਿ ਬਾਬਾ ਜੀ ਉਹਨਾਂ ਦੇ ਕੀਰਤਨ ਬਹੁਤ ਪਿਆਰ ਨਾਲ ਸੁਣਦੇ ਸੀ।
ਜੀ। ਜੀ। ਹੂੰ
ਸੰਤ ਕਰਤਾਰ ਸਿੰਘ, ਸੰਤ ਗੁਰਬਚਨ ਸਿੰਘ, ਉਹਨਾਂ ਦੀ ਬਰਸੀ ਮਨਾਉਣੀ ਜਦੋਂ ਉਹਨਾਂ ਨੂੰ ਅਸੀਂ ਸੱਦੀਦਾ ਸੀ, ਸਾਰੇ ਸਿੰਘ ਬੜੇ ਪਿਆਰ ਨਾਲ ਸੁਣਦੇ ਸੀ ਤੇ ਉਦੋਂ ਉਹਨਾਂ ਨਾਲ ਦੇਖ ਮਹਿਸੂਸ ਕਰੀਦਾ ਕਿ ਕਦੇ ਵੀ ਅਸੀਂ ਅਸੀਂ ਵੀ ਇੱਦਾਂ ਕੀਰਤਨ ਕਦੇ ਕਰਾਂਗੇ।
ਜੀ। ਹੂੰ।